ਵੈਬ ਚੈਨਲ ਲੋਕ ਆਵਾਜ਼ ਦੇ ਸੀਨੀਅਰ ਪੱਤਰਕਾਰ ਮਨਿੰਦਰਜੀਤ ਸਿੰਘ ਦੇ ਉੱਤੇ ਇੱਕ ਪਰਚਾ ਦਰਜ ਕੀਤਾ ਗਿਆ ਹੈ। ਪਰਚਾ ਕਿਸ ਕਾਰਨ ਦਰਜ ਹੋਇਆ, ਕਿਸ ਵਿਧਾਇਕ ਦੇ ਕਹਿਣ ਦੇ ਉੱਤੇ, ਕਿਹੜੇ ਵਿਧਾਇਕ ਦੇ PA ਨੇ ਪਰਚਾ ਦਰਜ ਕਰਵਾਇਆ, ਇਹਦੇ ਬਾਰੇ ਤੁਹਾਨੂੰ ਦੱਸਦੇ ਹਾਂ। ਤੁਸੀਂ ਜੁੜਿਓ Lok Point News ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਦੇ ਵਿੱਚ ਹਾਲਾਤ ਇਸ ਕਦਰ ਨੇ ਕਿ ਇੱਕ ਐਮਐਲਏ ਲੋਕਾਂ ਦੀਆਂ ਤ੍ਰੀਮਤਾਂ ਦੇ ਲਈ, ਲੋਕਾਂ ਦੀਆਂ ਕਹਿ ਲਈਏ ਕਿ ਔਰਤਾਂ ਦੇ ਲਈ ਘਟੀਆ ਸ਼ਬਦਾਵਲੀ ਵਰਤਦਾ ਤੇ ਉਹ ਐਮਐਲਏ ਦੀ ਥਾਪੀ ਦਿੱਤੀ ਜਾਂਦੀ ਹੈ ਤੇ ਉਸ ਐਮਐਲਏ ਦੀ ਕਰਤੂਤ ਉਜਾਗਰ ਕਰਨ ਵਾਲੇ ਪੱਤਰਕਾਰ ਦੇ ਉੱਤੇ ਪਰਚਾ ਦਰਜ ਕੀਤਾ ਜਾਂਦਾ। ਮਾਮਲਾ ਕੁਝ ਇਸ ਤਰ੍ਹਾਂ ਹੈ ਕਿ ਰਾਮਪੁਰਾ ਫੂਲ ਤੋਂ ਵਿਧਾਇਕ ਆਮ ਆਦਮੀ ਪਾਰਟੀ ਦੇ ਤੇ ਪੰਜਾਬ ਦੇ ਬੜੇ ਹੀ ਸੱਭਿਆਚਾਰਕ ਗਾਇਕ ਬਲਕਾਰ ਸਿੱਧੂ ਹੋਰਾਂ ਦੀ ਇੱਕ ਆਡੀਓ ਕਥਿਤ ਤੌਰ ਤੇ ਵਾਇਰਲ ਹੁੰਦੀ ਹੈ। ਉਸ ਆਡੀਓ ਨੂੰ ਲੋਕ ਆਵਾਜ਼ ਅਦਾਰਾ ਜਿਹੜਾ ਆ ਉਹ ਚਲਾਉਂਦਾ ਹੈ ਤੇ ਉਸੇ ਕਰਕੇ ਹੁਣ ਉਹਨਾਂ ਤੇ ਪਰਚਾ ਦਰਜ ਕੀਤਾ ਗਿਆ ਹੈ। ਇਹ ਗੱਲ PA ਵੀ ਮੰਨ ਚੁੱਕਿਆ ਹੈ, ਜਿਸ ਨੇ ਪਰਚਾ ਦਰਜ ਕਰਾਇਆ, ਨਿੱਜੀ ਸਹਾਇਕ ਹੈ ਜਿਹੜਾ ਐਮਐਲਏ ਦਾ, ਵਿਧਾਇਕ ਦਾ, ਉਹ ਮੰਨ ਚੁੱਕਿਆ ਕਿ ਆਵਾਜ਼ ਐਮਐਲਏ ਦੀ ਹੋਈ ਹੈ, ਪਰ ਇਹਦੇ ਨਾਲ ਛੇੜਛਾੜ ਕਰ ਦਿੱਤੀ ਗਈ ਹੈ। ਤੁਸੀਂ ਅੰਦਾਜ਼ਾ ਲਾ ਲਓ ਕਿ ਜੇ ਮੈਂ ਤੁਹਾਨੂੰ ਆਡੀਓ ਸੁਣਾਵਾਂ, ਤੁਹਾਡੇ ਕੰਨਾਂ 'ਚੋਂ ਧੂੰਆਂ ਨਿਕਲ ਜੇ। ਪੰਜਾਬੀ ਸੱਭਿਆਚਾਰ ਦੀ ਦੁਹਾਈ ਦੇਣ ਵਾਲੇ, ਪੰਜਾਬ ਦੇ ਸੱਭਿਆਚਾਰ ਨੂੰ ਉੱਚਾ ਚੁੱਕਣ ਵਾਲੇ ਲੋਕ ਕਿਸ ਤਰ੍ਹਾਂ ਦੀ ਸ਼ਬਦਾਵਲੀ ਲੋਕਾਂ ਦੀਆਂ ਔਰਤਾਂ ਬਾਰੇ ਵਰਤਦੇ ਆ, ਤੁਸੀਂ ਕਹੋਗੇ ਕਿ ਆਹ ਲੋਕਾਂ ਨੂੰ ਅਸੀਂ ਸੱਭਿਆਚਾਰ ਸੰਭਾਈ ਬੈਠੇ ਸੀ। ਹੁਣ ਜਿਹੜਾ ਪਰਚਾ ਦਰਜ ਹੋਇਆ, ਮੈਂ ਤੁਹਾਨੂੰ ਉਹਦੀ FIR ਪੜ੍ਹ ਕੇ ਦੱਸ ਦਵਾਂ। ਜਿਹੜਾ ਇਹ ਪਰਚਾ ਦਰਜ ਹੋਇਆ, ਇਹਦੇ ਵਿੱਚ ਦੋ ਸੈਕਸ਼ਨ ਲਾਏ ਗਏ ਨੇ, ਦੋ ਧਾਰਾਵਾਂ ਲਾਈਆਂ ਗਈਆਂ ਨੇ। ਥਾਣਾ ਸ਼ਹਿਰੀ ਰਾਮਪੁਰਾ ਫੂਲ, ਸਿਟੀ ਰਾਮਪੁਰਾ ਦੇ ਵਿੱਚ ਦਰਜ ਕੀਤਾ ਗਿਆ ਹੈ। ਪਹਿਲੀ ਧਾਰਾ ਲਾਈ ਗਈ ਹੈ ਭਾਰਤੀ ਡੰਡਵਾਲੀ ਦੀ ਸੰਹਿਤਾ ਦੀ ਧਾਰਾ 336(4) ਤੇ ਦੂਜੀ ਸੂਚਨਾ ਤਕਨਾਲੋਜੀ ਐਕਟ ਦੀ ਧਾਰਾ 66D। ਇਹ ਦੋ ਧਾਰਾਵਾਂ ਇਸ ਮਾਮਲੇ ਦੇ ਵਿੱਚ ਜਿਹੜੀਆਂ ਨੇ ਉਹ ਲਾਈਆਂ ਗਈਆਂ ਨੇ। ਇਹਨਾਂ ਮਾਮਲਿਆਂ ਦੇ ਵਿੱਚ ਜਿਹੜਾ ਪਰਚਾ ਦਰਜ ਕਰਾਉਣ ਵਾਲੇ ਨੇ, ਸ਼ਿਕਾਇਤ ਕਰਾਉਣ ਵਾਲੇ ਨੇ, ਉਹ ਨੇ ਰੇਸ਼ਮ ਸਿੰਘ ਸਪੁੱਤਰ ਜਗਦੇਵ ਸਿੰਘ, ਕੋਠੇ ਮੱਲੂਆਣਾ ਮਹਿਰਾਜ, ਵਿਲੇਜ ਮਹਿਰਾਜ, ਸਿਟੀ ਰਾਮਪੁਰਾ ਫੂਲ, ਬਠਿੰਡਾ। ਬਰਖਲਾਫ ਰਜੇਸ਼ ਕੁਮਾਰ ਰਾਜੂ ਰਾਠੀ ਪੁੱਤਰ ਹਰਬੰਸ ਲਾਲ, ਮੰਡੀ ਰਾਮਪੁਰਾ, ਸਿਟੀ ਰਾਮਪੁਰਾ, ਬਠਿੰਡਾ, ਪੰਜਾਬ ਦੇ। ਦੂਜੇ ਨੇ ਮਨਿੰਦਰਜੀਤ ਸਿੰਘ ਸੁਪੁੱਤਰ ਅਮਰ ਸਿੰਘ ਵਾਸੀ ਜੈਤੋ ਦੇ ਖਿਲਾਫ ਇਹ ਤਹਿਰੀਰੀ ਦਰਜ ਕਰਾਇਆ ਗਿਆ ਹੈ। FIR ਦੇ ਵਿੱਚ PA ਖੁਦ ਮੰਨ ਰਿਹਾ, ਜੋ ਉਹਨੇ ਆਪਣੇ ਪੁਲਿਸ ਨੂੰ ਪਹਿਲੀ ਸੂਚਨਾ ਦਿੰਦਿਆਂ ਹੋਇਆਂ ਆਪਣਾ ਬਿਆਨ ਕਲਮਬੰਦ ਕਰਵਾਇਆ, ਉਹਦੇ ਵਿੱਚ ਉਹ ਖੁਦ ਮੰਨ ਰਿਹਾ ਕਿ ਭਾਈ ਇਹ ਸਾਡੀ ਆਵਾਜ਼ ਆ, ਸਾਡੇ ਐਮਐਲਏ ਦੀ ਆਵਾਜ਼ ਆ।
ਤੁਸੀਂ ਜੇ ਸੁਣਨੀ ਹੋਵੇ, ਲੋਕ ਆਵਾਜ਼ ਟੀਵੀ ਤੇ ਜਾ ਕੇ ਇਹ ਤੁਸੀਂ ਸੁਣ ਸਕਦੇ ਹੋ ਕਿ ਕਿਸ ਤਰ੍ਹਾਂ ਦਾ ਜਿਹੜਾ ਸ਼ਬਦਾਵਲੀ ਹੈ ਜਿਹੜੀ ਉਹਦੇ 'ਚ ਵਰਤੀ ਗਈ ਹੈ। ਜੋ ਪੱਖ ਮਨਿੰਦਰ ਹੁਣਾਂ ਦਾ ਹੁਣ ਤੱਕ ਸਾਹਮਣੇ ਆਇਆ ਹੈ ਲੋਕ ਆਵਾਜ਼ ਵਾਲਿਆਂ ਦਾ, ਉਹ ਕਹਿੰਦੇ ਕਿ ਅਸੀਂ ਬਕਾਇਦਾ ਇਸ ਮਾਮਲੇ ਦੇ ਵਿੱਚ ਡਿਸਕਲੇਮਰ ਚਲਾਇਆ, ਆਡੀਓ ਦੀ ਅਸੀਂ ਪੁਸ਼ਟੀ ਨਾ ਕਰਨ ਦਾ ਚੇਤਾਵਨੀ ਚਲਾਈ ਹੈ ਤੇ ਅਸੀਂ ਇਸ ਮਾਮਲੇ ਦੇ ਵਿੱਚ ਐਮਐਲਏ ਦਾ ਜਵਾਬ ਵੀ ਮੰਗਣ ਦੀ ਕੋਸ਼ਿਸ਼ ਕੀਤੀ, ਪੱਖ ਲੈਣ ਦੀ ਕੋਸ਼ਿਸ਼ ਵੀ ਕੀਤੀ, ਪਰ ਉਹਨਾਂ ਨੇ ਦਿੱਤਾ ਨਹੀਂ। ਦੇਣ ਵੀ ਕਿਵੇਂ ਪੱਖ? ਹੁਣ ਤੁਸੀਂ ਇਹ ਵੀ ਅੰਦਾਜ਼ਾ ਲਾਉਣਾ ਕਿ ਪੱਖ ਦਿੱਤਾ ਵੀ ਕਿਵੇਂ ਜਾ ਸਕਦਾ। ਹੁਣ ਕਰਤੂਤ ਹੀ ਐਸੀ ਕਰ ਬੈਠੇ, ਕੀ ਪਤਾ ਕਿੰਨਿਆਂ ਕੁ ਨਾਲ ਇਹ ਐਸੀਆਂ ਕਰਤੂਤਾਂ ਕਰਦੇ ਹੋਣਗੇ। ਤੇ ਆਮ ਆਦਮੀ ਪਾਰਟੀ ਵਾਲੇ ਚੁੱਪ ਨੇ। ਹੁਣ ਜਿਹੜਾ ਪਰਚਾ ਦਰਜ ਕੀਤਾ ਗਿਆ, ਉਹ ਕਹਿੰਦੇ ਕਿ ਇਹਦੇ ਨਾਲ ਛੇੜਛਾੜ ਹੋਈ ਹੈ। ਜਿੰਨੀ ਕੁ ਮੈਂ ਲੱਭਣ ਦੀ ਕੋਸ਼ਿਸ਼ ਕੀਤੀ, ਰਿਸਰਚ ਕਰਨ ਦੀ ਕੋਸ਼ਿਸ਼ ਕੀਤੀ, ਉਹਦੇ ਮੁਤਾਬਕ ਸੁਪਰੀਮ ਕੋਰਟ ਦੀਆਂ ਗਾਈਡਲਾਈਨਸ ਨੇ ਕਲੀਅਰ ਨੇ ਇਸ ਮਾਮਲੇ ਦੇ ਵਿੱਚ ਕਿ IT act ਦੀ ਧਾਰਾ 66 ਦੇ ਡੀ ਦੇ ਅਧੀਨ ਸਿੱਧਮ ਸਿੱਧਾ ਜਿਹੜਾ ਉਹ ਪਰਚਾ ਦਰਜ ਨਹੀਂ ਹੋ ਸਕਦਾ। ਅਦਾਲਤ, ਸੁਪਰੀਮ ਕੋਰਟ ਨੇ ਇੱਥੋਂ ਤੱਕ ਕਿਹਾ ਕਿ ਇਹਨੂੰ ਮੰਨਿਆ ਨਾ ਜਾਵੇ ਇਸ ਪਰਚੇ ਨੂੰ, ਅਦਾਲਤਾਂ ਇਸ ਪਰਚੇ ਨੂੰ ਮੰਨਣ ਨਾ। ਇਸ ਤਰ੍ਹਾਂ ਦਾ ਜਿਹੜਾ ਮਾਹੌਲ ਹੈ, ਗਾਈਡਲਾਈਨਸ ਨੇ ਇਸ ਮਾਮਲੇ ਦੇ ਵਿੱਚ ਨੇ, ਕਿਉਂਕਿ ਸੰਵਿਧਾਨ ਦੀ ਧਾਰਾ 19 ਏ 1 ਏ ਦਾ ਜਿਹੜੀ ਇਹ ਧਾਰਾ ਉਲੰਘਣਾ ਕਰਦੀ ਹੈ। ਹੁਣ ਜਿਹੜਾ ਪਰਚੇ ਦੇ ਵਿੱਚ ਬਿਆਨ ਦੀ ਨਕਲ ਹੈ, ਜਿਹੜੀ ਇਨਫੋਰਮੇਸ਼ਨ ਕੰਟੈਂਟ ਵੇਰਵੇ ਨੇ, ਉਹਦੇ ਅਨੁਸਾਰ ਬਿਆਨ ਰੇਸ਼ਮ ਸਿੰਘ ਉਰਫ ਸੁੱਖੀ ਪੁੱਤਰ ਸ਼੍ਰੀ ਜਗਦੇਵ ਸਿੰਘ ਪੁੱਤਰ ਸਾਧੂ ਸਿੰਘ ਵਾਸੀ ਕੋਠੇ ਮੱਲੂਆਣਾ ਮਹਾਰਾਜ, ਉਮਰ ਕਰੀਬ 40 ਸਾਲ, ਮੋਬਾਈਲ ਨੰਬਰ ਫਲਾਨਾ ਫਲਾਨਾ, ਬਿਆਨ ਕੀਤਾ ਕਿ ਉਕਤ ਪਤੇ ਦਾ ਰਹਿਣ ਵਾਲਾ ਹਾਂ ਤੇ ਖੇਤੀਬਾੜੀ ਦਾ ਕੰਮ ਕਰਦਾ ਹਾਂ। ਮੈਂ ਬਲਕਾਰ ਸਿੰਘ ਸਿੱਧੂ ਐਮਐਲਏ ਵਿਧਾਇਕ ਰਾਮਪੁਰਾ ਫੂਲ ਨਾਲ ਬਤੌਰ ਨਿੱਜੀ ਸਹਾਇਕ ਵਜੋਂ ਕੰਮ ਕਰਦਾ ਹਾਂ। ਕੁਝ ਦਿਨ ਤੋਂ ਇੱਕ ਵੀਡੀਓ ਰਿਕਾਰਡਿੰਗ ਕਲਿੱਪ ਜੋ ਕਿ ਬਲਕਾਰ ਸਿੰਘ ਸਿੱਧੂ ਐਮਐਲਏ ਹਲਕਾ ਰਾਮਪੁਰਾ ਫੂਲ ਨਾਲ ਰਜੇਸ਼ ਕੁਮਾਰ ਰਾਜੂ ਜੇਠੀ ਪੁੱਤਰ ਹਰਬੰਸ ਲਾਲ ਵਾਸੀ ਮੰਡੀ ਰਾਮਪੁਰਾ ਦੀ ਗੱਲਬਾਤ ਆਪਸ ਵਿੱਚ ਹੋਣ ਸੰਬੰਧੀ ਲੋਕ ਆਵਾਜ਼ ਟੀਵੀ ਤੇ ਵਾਇਰਲ ਹੋਈ ਹੈ, ਜਿਸ ਨੂੰ ਮੈਂ ਪੂਰਾ ਸੁਣਿਆ ਤੇ ਵਾਚਿਆ ਹੈ। ਜੋ ਇਹ ਵੀਡੀਓ ਰਿਕਾਰਡਿੰਗ ਕਲਿੱਪ ਵਿੱਚ ਰਜੇਸ਼ ਉਰਫ ਰਾਜੂ ਜੇਠੀ ਵੱਲੋਂ ਕਾਫੀ ਐਡਿਟ ਕੀਤਾ ਹੋਇਆ ਤੇ ਐਮਐਲਏ ਬਲਕਾਰ ਸਿੰਘ ਸਿੱਧੂ ਦੀ ਇਲਾਕੇ ਵਿੱਚ ਛਵੀ ਨੂੰ ਖਰਾਬ ਕਰਨ ਲਈ ਐਡਿਟ ਕਰਕੇ ਵੀਡੀਓ ਰਿਕਾਰਡਿੰਗ ਕਲਿੱਪ ਤਿਆਰ ਕੀਤੀ ਗਈ ਹੈ, ਜੋ ਸਭ ਕੁਝ ਰਜੇਸ਼ ਉਰਫ ਰਾਜੂ ਜੇਠੀ ਵੱਲੋਂ ਕੀਤਾ ਗਿਆ, ਕਿਉਂਕਿ ਉਹ ਪਹਿਲਾਂ ਵੀ ਆਪਣੇ ਫੇਸਬੁੱਕ ਪੇਜ ਤੇ ਅਜਿਹੀਆਂ ਆਡੀਓ ਕਲਿੱਪ ਪਾਉਂਦਾ ਰਹਿੰਦਾ ਹੈ। ਇਸ ਬਾਰੇ ਮੈਂ ਤੇ ਸਾਡੇ ਹੋਰ ਵਰਕਰਾਂ ਨੇ ਇਸ ਨੂੰ ਕਾਫੀ ਵਾਰ ਸਮਝਾਇਆ ਸੀ, ਪਰ ਇਸ ਨੇ ਅੱਗੋਂ ਇਹ ਧਮਕਾਇਆ ਕਿ ਮੇਰੇ ਪਾਸ ਹੋਰ ਵੀ ਵੀਡੀਓ ਰਿਕਾਰਡਿੰਗ ਨੇ, ਮੈਂ ਤਾਂ ਇਹ ਇਸ ਤਰ੍ਹਾਂ ਹੀ ਵੀਡੀਓ ਰਿਕਾਰਡਿੰਗ ਐਡਿਟ ਕਰਕੇ ਵਾਇਰਲ ਕਰਾਂਗਾ ਤਾਂ ਕਿ ਐਮਐਲਏ ਬਲਕਾਰ ਸਿੱਧੂ ਤੇ ਤੁਹਾਡੀ ਬਦਨਾਮੀ ਹੋ ਸਕੇ। ਇਸ ਨੇ ਇਹ ਵੀਡੀਓ ਐਡਿਟ ਕਰਕੇ ਵਾਇਰਲ ਕਰਵਾਈ ਹੈ। ਤੇ ਲੋਕ ਆਵਾਜ਼ ਟੀਵੀ ਦੇ ਪੱਤਰਕਾਰ ਮਨਜਿੰਦਰ ਸਿੰਘ ਸਿੱਧੂ ਪੁੱਤਰ ਅਮਰ ਸਿੰਘ ਵਾਸੀ ਰਸਾਲ ਪੱਤੀ ਜੈਤੋ ਜ਼ਿਲ੍ਹਾ ਫਰੀਦਕੋਟ ਨੇ ਚੈਨਲ ਪਰ ਵਾਇਰਲ ਕਰਵਾਈ ਹੈ। ਇਹ ਵੀਡੀਓ ਨੂੰ ਰਜੇਸ਼ ਉਰਫ ਰਾਜੂ ਜੇਠੀ ਅਤੇ ਲੋਕ ਆਵਾਜ਼ ਟੀਵੀ ਪੱਤਰਕਾਰ ਨੇ ਅਪਰਾਧਿਕ ਸਾਜ਼ਿਸ਼ ਰਚ ਕੇ ਪਹਿਲਾਂ ਵੀਡੀਓ ਰਿਕਾਰਡਿੰਗ ਕੀਤੀ, ਫਿਰ ਐਡਿਟ ਕੀਤੀ ਤੇ ਜਿਸ ਤੇ ਆਪ ਐਮਐਲਏ ਬਲਕਾਰ ਸਿੰਘ ਸਿੱਧੂ ਵਿਧਾਇਕ ਹਲਕਾ ਰਾਮਪੁਰਾ ਫੂਲ ਨੂੰ ਬਦਨਾਮ ਕਰਨ ਦੀ ਅਤੇ ਇਹਨਾਂ ਦੀ ਛਵੀ ਖਰਾਬ ਕਰਨ ਲਈ ਚੈਨਲ ਤੇ ਵਾਇਰਲ ਕੀਤਾ ਗਿਆ। ਇਹਨਾਂ ਵਿਰੁੱਧ ਕਾਨੂੰਨੀ ਕਾਰਵਾਈ ਕੀਤੀ ਜਾਵੇ। ਆਪ ਨੂੰ ਬਿਆਨ ਲਿਖਾ ਦਿੱਤਾ, ਹੁਣ ਲਿਆ ਠੀਕ ਹੈ।
ਸਹੀ ਰੇਸ਼ਮ ਸਿੰਘ, ਉਕਤ ਤਸਦੀਕ ਸਰਦਾਰ ਗੁਰਦਿੱਤ ਸਿੰਘ, ਥਾਣਾ ਸਿਟੀ 90 490 ਬਠਿੰਡਾ ਥਾਣਾ ਸਿਟੀ ਸਹਾਇਕ ਥਾਣੇਦਾਰ ਨੇ, ਉਹਨਾਂ ਨੇ ਇਸ ਨੂੰ ਤਸਦੀਕ ਵੀ ਕੀਤਾ ਹੈ ਤੇ ਬਾਸ਼ੁਮਾਰ ਇਹਦੇ 'ਚ ਵੱਖ-ਵੱਖ ਧਾਰਾਵਾਂ ਜਿਹੜੀਆਂ ਨੇ ਉਹ ਜੋੜੀਆਂ ਗਈਆਂ ਨੇ। ਕੁੱਲ ਮਿਲਾ ਕੇ ਤੁਸੀਂ ਕਿਹਤੋਂ ਡਰ ਗਏ ਕਿ ਐਸੀਆਂ ਕਿਹੜੀਆਂ ਉਹਦੇ ਕੋਲੇ ਵੀ ਆਡੀਓ ਵੀਡੀਓ ਸੀਗੀਆਂ ਜਿੱਥੋਂ ਤੁਸੀਂ ਡਰ ਗਏ ਰਾਜੂ ਜੇਠੀ ਕੋਲ? ਤੁਸੀਂ ਤਾਂ ਕਿਹਾ ਕਿ ਉਹ ਕਹਿੰਦਾ ਮੈਂ ਹੋਰ ਕਰ ਦੂੰ, ਫਿਰ ਤੁਸੀਂ ਚੁੱਪ ਕਰ ਗਏ। ਇਹਦਾ ਮਤਲਬ ਤੁਹਾਡੀਆਂ ਕੁਝ ਹੋਰ ਵੀ ਐਸੀਆਂ ਚੀਜ਼ਾਂ ਉਹਦੇ ਕੋਲ ਪਈਆਂ ਨੇ। ਹੁਣ ਸਵਾਲ ਇਹ ਹੈ, ਪੁਲਿਸ ਇਸ ਦੀ ਜਾਂਚ ਕਰੇ, ਮਾਮਲਾ ਕੀ ਹੈ। ਪੁਲਿਸ ਤੇ ਪੁਲਿਸ ਦੇ ਕੰਮਕਾਜ ਨੂੰ ਲੈ ਕੇ ਹਮੇਸ਼ਾ ਸਵਾਲ ਉੱਠਦੇ ਰਹੇ ਨੇ। ਫੈਸਲਾ ਆਖਿਰਕਾਰ ਅਦਾਲਤਾਂ ਤੇ ਹੋਣਾ। ਮਨਜਿੰਦਰ ਹੁਣੀ ਕਹਿੰਦੇ ਆ ਕਿ ਮਾਮਲਾ ਝੂਠਾ ਹੈ ਤੇ ਗਲਤ ਤਰੀਕੇ ਨਾਲ ਦਰਜ ਕੀਤਾ ਗਿਆ। ਜੇਕਰ ਪੱਤਰਕਾਰੀ ਦੇ ਨਿਯਮ ਤੇ ਕਾਇਦੇ ਦੇਖੇ ਜਾਣ ਤਾਂ ਉਹਨਾਂ ਨੇ ਇਹ ਸਾਰੇ ਫੋਲੋ ਕੀਤੇ ਨੇ, ਉਹਨਾਂ ਨੂੰ ਸਾਰਿਆਂ ਨੂੰ ਲਾਗੂ ਕਰਨ ਦੀ ਕੋਸ਼ਿਸ਼ ਕੀਤੀ ਹੈ, ਚਾਹੇ ਉਹ ਸੰਬੰਧਿਤ ਧਿਰ ਦਾ ਪੱਖ ਲੈਣ ਦੀ ਗੱਲ ਹੋਵੇ, ਉਹਨਾਂ ਦਾ ਪੱਖ ਚਲਾਉਣ ਦੀ ਗੱਲ ਹੋਵੇ। ਉਸ ਤੋਂ ਇਲਾਵਾ ਇਸ ਮਾਮਲੇ ਦੇ ਵਿੱਚ ਜਿਹੜਾ ਇਹ ਸਾਰਾ ਕੁਝ ਚੱਲਿਆ, ਉਹ ਡਿਸਕਲੇਮਰ ਹੋਣ, ਚੇਤਾਵਨੀਆਂ ਹੋਣ ਆਪਣੇ ਚੈਨਲ ਦੇ ਉੱਤੇ ਉਹ ਦਿਖਾਈਆਂ, ਤਾਂ ਕੁੱਲ ਮਿਲਾ ਕੇ ਉਹ ਇਸ ਮਾਮਲੇ ਦੇ ਵਿੱਚ ਸਪਸ਼ਟ ਨੇ। ਤੇ ਜੇਕਰ ਉਹਨਾਂ ਨੇ ਪੱਤਰਕਾਰੀ ਦੇ ਨਿਯਮ ਲਾਗੂ ਕੀਤੇ ਨੇ, ਫਿਰ ਤੁਸੀਂ ਪਰਚਾ ਕਿਸ ਆਧਾਰ ਤੇ ਲਾਗੂ ਕਰ ਰਹੇ ਹੋ? ਜੇਕਰ IT act ਦੇ ਅਧੀਨ ਮਾਮਲਾ ਦਰਜ ਹੁੰਦਾ ਤਾਂ ਘੱਟੋ ਘੱਟ ਗਜ਼ਟਿਡ ਅਫਸਰ ਨੂੰ ਉਹਦੀ ਜਾਂਚ ਕਰਨੀ ਚਾਹੀਦੀ ਹੈ। ਐਸੀਆਂ ਹਦਾਇਤਾਂ ਸੁਪਰੀਮ ਕੋਰਟ ਦੀਆਂ ਨੇ। ਪੁਲਿਸ ਦੇ ਵਕੀਲ, ਪੁਲਿਸ ਦਾ ਜਿਹੜਾ ਲਾ ਅਫਸਰ ਹੈ ਉਹ ਕੀ ਕਹਿੰਦਾ ਹੈ ਇਸ ਬਾਰੇ, ਇਹ ਹੁਣ ਵੇਖਣ ਵਾਲੀ ਗੱਲ ਹੈ। ਪਰ ਗੱਲ ਇਹ ਹੈ ਕਿ ਤੁਸੀਂ ਆਪਣੀਆਂ ਕਰਤੂਤਾਂ ਲੁਕਾਉਣ ਦੇ ਬਾਰੇ, ਤੁਸੀਂ ਆਪਣੀਆਂ ਕਰਤੂਤਾਂ ਤੋਂ ਬਚਣ ਦੇ ਮਾਰੇ ਮੀਡੀਆ ਦੀ ਆਜ਼ਾਦੀ ਨੂੰ ਖੋਰਾ ਨਹੀਂ ਲਾ ਸਕਦੇ। ਜੇਕਰ ਮਨਜਿੰਦਰਜੀਤ ਨੇ ਕੁਝ ਗਲਤ ਕੀਤਾ ਹੁੰਦਾ ਤਾਂ ਅਸੀਂ ਵੀ ਅੱਜ ਉਸ ਦੇ ਵਿਰੋਧ 'ਚ ਖੜੇ ਹੁੰਦੇ, ਪਰ ਉਹਨੇ ਆਪਣੀ ਪੱਤਰਕਾਰੀ ਦੇ ਕਾਇਦੇ ਤੇ ਨਿਯਮਾਂ ਨੂੰ ਲਾਗੂ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਕੀਤੇ ਨੇ। ਰਹੀ ਗੱਲ ਰਾਜੂ ਜੇਠੀ ਦੀ, ਉਹ ਤਾਂ ਤੁਹਾਡਾ ਵਰਕਰ ਹੈ। ਜਿਸ ਅੰਦਾਜ਼ ਦੇ ਨਾਲ ਤੁਸੀਂ ਗੱਲਾਂ ਕਰ ਰਹੇ ਹੋ ਆਪਸ ਦੇ ਵਿੱਚ, ਲੱਗਦਾ ਇੰਜ ਹੈ ਕਿ ਸਵੇਰੇ ਵੀ ਸ਼ਾਮ ਨੂੰ ਵੀ ਇਕੱਠੇ ਹੁੰਦੇ ਹੋਵੋਗੇ। ਤੇ ਹੁਣ ਇਹ ਵਾਇਰਲ ਕਿਵੇਂ ਹੋਈਆਂ ਨੇ? ਤੁਸੀਂ ਕਿ ਰਾਜੂ ਨੇ ਕੀਤੀਆਂ ਜਾਂ ਕਿਸੇ ਨੇ ਕੀਤੀ ਹੈ ਤਾਂ ਹੁਣ ਸਮਾਂ ਦੱਸ ਸਕਦਾ। ਪਰ ਜਿਹੜਾ ਤੁਸੀਂ ਮੁਕੱਦਮਾ ਕਰਾ ਕੇ ਪੰਜਾਬ ਦੇ ਮੀਡੀਆ ਨੂੰ ਡਰਾਉਣ ਧਮਕਾਉਣ ਦੀਆਂ ਕੋਸ਼ਿਸ਼ਾਂ 'ਚ ਲੱਗੇ ਹੋ, ਮੈਨੂੰ ਨਹੀਂ ਲੱਗਦਾ ਕਿ ਤੁਸੀਂ ਇਹ 'ਚ ਕਾਮਯਾਬ ਹੋ ਜਾਓਗੇ। ਇੱਕ ਤੇ ਕਰਾ ਲਓਗੇ, ਦੋ ਤੇ ਪਰਚੇ ਕਰਾ ਲਓਗੇ, ਚਾਰ ਤੇ ਕਰਾ ਲਓਗੇ, ਪਰ ਇਹਦੇ ਵਿੱਚ ਕਾਮਯਾਬ ਨਹੀਂ ਹੁੰਦੇ। ਰਹਿ ਸਮਾਂ ਥੋੜ੍ਹਾ ਹੀ ਗਿਆ। ਸਮਾਂ ਗੇੜ ਪਾ ਕੇ ਘੁੰਮਦਾ ਹੁੰਦਾ ਹੈ ਤੇ ਜਦੋਂ ਇਹ ਘੁੰਮਦਾ ਫਿਰ ਵੱਡੇ ਵੱਡੇ ਜਿਹੜੇ ਲੋਕ ਨੇ ਉਹ ਦੇਖਦੇ ਰਹਿ ਜਾਂਦੇ ਨੇ। ਕੁੱਲ ਮਿਲਾ ਕੇ ਹੁਣ ਸਰਕਾਰ ਨੂੰ ਚਾਹੀਦਾ ਕਿ ਇਹਦੀ ਉੱਚ ਪੱਧਰੀ ਜਾਂਚ ਹੋਵੇ। ਐਮਐਲਏ ਜਿਹੜਾ ਲੋਕਾਂ ਦੀਆਂ ਔਰਤਾਂ ਬਾਰੇ ਇੰਨੀ ਘਟੀਆ ਤੇ ਨੀਚ ਸੋਚ ਰੱਖਦਾ ਹੈ, ਪਹਿਲੀ ਗੱਲ ਤਾਂ ਭਗਵੰਤ ਮਾਨ ਹੋਣਾਂ ਨੂੰ ਪਹਿਲਾਂ ਹੀ ਉਹਨਾਂ ਨੂੰ ਪਾਰਟੀ ਚੋਂ ਬਾਹਰ ਦਾ ਰਾਹ ਦਿਖਾਉਣਾ ਚਾਹੀਦਾ। ਤੇ ਜੇਕਰ ਇਹ ਆਡੀਓ ਵਾਕਈ ਐਡਿਟ ਕੀਤੀ ਹੈ ਤਾਂ ਪਾਣੀ ਦਾ ਪਾਣੀ ਤੇ ਦੁੱਧ ਦਾ ਦੁੱਧ ਕਰ ਦੇਣਾ ਚਾਹੀਦਾ ਹੈ। ਪੁਲਿਸ ਖਾਸ ਕਰਕੇ ਥਾਣਿਆਂ ਦੀ ਦੇ ਉੱਤੇ ਤਾਂ ਕੋਈ ਬਹੁਤਾ ਭਰੋਸਾ ਨਹੀਂ, ਇਹਦੀ ਉੱਚ ਪੱਧਰੀ ਜਾਂਚ ਹੈ ਜਿਹੜੀ ਉਹ ਹੋਣੀ ਚਾਹੀਦੀ ਹੈ।